ਨਰਾਇਣ ਸਿੰਘ ਚੌੜਾ ਦੀ ਗੋਲੀ ਨੇ ਬੜਾ ਕਲੀਅਰ ਕਰ ਦਿੱਤਾ ਕੰਮ ਵੀ ਆਪਾਂ ਇਹ ਗੱਲ ਦੇਖ ਸਕਦੇ ਹਾਂ ਵੀ ਜਿਹੜਾ ਬਾਦਲ ਦਲ ਵਾਲੇ ਵੀਰ ਹੈ, ਉਹਨਾਂ ਦਾ ਅਸਲੀ ਗੁਰੂ ਕੌਣ ਹੈ। ਅੰਦਾਜ਼ਾ ਲਾਓ, 15 ਚਲੇ ਜਾਓ ਬੈਕ, 2015 ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਚੋਰੀ ਹੋ ਜਾਂਦੇ ਆ, ਅਗਲਿਆਂ ਵੱਲੋਂ ਲਿਖ ਕੇ ਚੈਲੰਜ ਵੀ ਕੀਤਾ ਜਾਂਦਾ ਵੀ ਸਿੱਖੋ, ਤੁਹਾਡਾ ਗੁਰੂ ਸਾਡੇ ਕੋਲ ਆ। ਉਸ ਤੋਂ ਬਾਅਦ ਰੋਸ ਵਜੋਂ ਗਲੀਆਂ 'ਚ ਵੀ ਖਿੱਲਰ ਜਾਂਦਾ ਤੇ ਉਸ ਤੋਂ ਬਾਅਦ ਰੋਸ ਵਜੋਂ ਗੋਲੀਆਂ ਚੱਲਦੀਆਂ, ਨੌਜਵਾਨ ਸ਼ਹੀਦ ਹੋ ਜਾਂਦੇ ਆ। ਨਾ ਤਾਂ ਕਿਸੇ ਜਥੇਦਾਰ ਨੂੰ ਕੋਈ ਦੁੱਖ ਹੋਇਆ, ਉਹਦਾ ਬਿਆਨ ਦੱਸ ਸਕਦੇ ਹੋ ਤੁਸੀਂ, ਨਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਾ, ਨਾ ਕਿਸੇ ਅਕਾਲੀ ਦਲ, ਇਸ ਬਾਦਲ ਦਲ ਦਾ, ਜਿਹੜਾ ਬਾਦਲ ਦਲ ਹੈ ਤਾਂ ਅਕਾਲੀ ਦਲ ਕਹਿਣਾ ਵੀ ਪਾਪ ਹੈ ਤਾਂ, ਨਾ ਇਸ ਬਾਦਲ ਦਲ ਦੇ ਵਿੱਚੋਂ ਕਿਸੇ ਬੰਦੇ ਦਾ ਖੂਨ ਖੌਲਿਆ। ਉਹਨਾਂ ਨੂੰ ਇਹ ਗੱਲ ਲੱਗੀ ਵੀ ਜੇ ਪੰਥਕ ਸਰਕਾਰ ਹੁੰਦਿਆਂ ਆਹ ਕੰਮ ਹੋ ਸਕਦਾ ਹੈ, ਚੈਲੰਜ ਕਰਕੇ ਵੀ ਤੁਹਾਡਾ ਗੁਰੂ ਸਾਡੇ ਕੋਲ ਹੈ, ਜੋ ਕੁਝ ਕਰਨਾ ਕਰ ਲਓ। ਉਦੋਂ ਕਿਸੇ ਦਾ ਖੂਨ ਨਹੀਂ ਖੌਲਿਆ, ਨਾ ਸ਼੍ਰੋਮਣੀ ਕਮੇਟੀ ਦਾ, ਵੀ ਇਸ ਦਲ ਨੂੰ, ਜਿਹੜਾ ਇਹ ਦਲ ਸਰਕਾਰ ਅੱਜ ਪੰਥ ਦੇ ਨਾਂ ਤੇ ਬਣਾਈ ਬੈਠਾ, ਇਹਨੂੰ ਆਪਾਂ ਛੇਕ ਦਿਓ, ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਕਰ ਦਿਓ, ਨਾ ਕਿਸੇ ਜਥੇਦਾਰ ਦਾ। ਹੁਣ ਜਦੋਂ ਭਾਈ ਨਰਾਇਣ ਸਿੰਘ ਚੌੜਾ ਨੇ, ਹਾਲਾਂਕਿ ਉਹਦਾ ਮਾਰਨ ਦਾ ਇਰਾਦਾ ਨਹੀਂ ਸੀ, ਮੈਂ ਦਾਅਵੇ ਨਾਲ ਆਪਾਂ ਕਹਿ ਸਕਦੇ ਹਾਂ, ਜੇ ਕਿਸੇ ਬੰਦੇ ਨੇ ਮੱਥ ਲਿਆ, ਉਹ ਐਡੀ ਦੂਰੋਂ ਰਿਵਾਲਵਰ ਨਹੀਂ ਕੱਢਦਾ, ਕੋਲੇ ਜਾ ਕੇ ਬੱਖੀ 'ਚ ਮਾਰ ਜੇ ਉਹਦਾ ਇਰਾਦਾ ਹੁੰਦਾ। ਇਰਾਦਾ ਨਹੀਂ ਸੀ ਮਾਰਨ ਦਾ, ਸਿਰਫ ਉਹ ਰੋਸ ਜ਼ਾਹਰ ਕਰ ਰਹੇ ਸੀ ਵੀ ਜਿਹੜੇ ਫੈਸਲੇ ਨੇ ਇਹ ਇੰਨੇ ਨਾਰਮਲ ਨਹੀਂ ਜਿਵੇਂ ਆਪਾਂ ਇਹਨਾਂ ਨੂੰ ਪੇਸ਼ ਬਣਾ ਕੇ ਉਹਨਾਂ ਦੀ ਡੈਂਡਿੰਗ ਪੈਂਡਿੰਗ ਦਾ ਕੰਮ ਕਰ ਰਹੇ ਹਾਂ। ਇਹ ਨਿੱਕੇ ਨਿੱਕੇ ਮੋਟੇ ਮਸਲੇ ਨਹੀਂ ਹੈਗੇ। ਇਹ ਗੁਰੂ ਗ੍ਰੰਥ ਸਾਹਿਬ ਜਿਹੜੀ ਸਾਡੀ ਸਰਮੌਰ ਹਸਤੀ ਹੈ, ਉਹਦੀ ਬੇਅਦਬੀ ਦਾ, ਸਿੱਖਾਂ ਦੇ ਕਤਲਾਂ ਦਾ, 78 ਤੋਂ ਲੈ ਕੇ ਇਹਨਾਂ ਦਾ ਇਤਿਹਾਸ ਦੇਖ ਲਓ, 1978 ਤੋਂ ਇਸ ਬਾਦਲ ਦਲ ਦਾ ਇੱਕ ਵੀ ਕੰਮ ਪੰਜਾਬ ਪ੍ਰਤੀ, ਪੰਥ ਪ੍ਰਤੀ ਹੋਵੇ, ਸੀਸ ਝੁਕਾ ਦਿਆਂਗੇ, ਬਿਲਕੁਲ ਨਹੀਂ। ਜਿੰਨੇ ਸਾਰੇ ਕੰਮ ਨੇ ਪੰਜਾਬ ਪੰਥ ਵਿਰੋਧੀ ਨੇ, ਪਰ ਉਹਨਾਂ ਨੂੰ ਛੇਕਣ ਦਾ ਹੀਆ ਨਹੀਂ ਕਰ ਸਕਦੇ, ਉਹਨਾਂ ਨੂੰ ਛੇਕਣ ਦਾ ਹੀਆ ਨਹੀਂ ਹੋਇਆ। ਹਾਂ, ਜੇ ਮੰਨ ਲਓ ਕੋਈ ਸਿੱਖ ਇਸ ਰੋਸ 'ਚ ਆਪਣਾ ਗੁੱਸਾ ਜ਼ਾਹਰ ਕਰਦਾ, ਆਪਣਾ ਪੱਖ ਸਾਹਮਣੇ ਰੱਖਦਾ, ਉਹਨੂੰ ਛੇਕਣ ਦੀਆਂ ਗੱਲਾਂ ਤੁਰਦੀਆਂ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਆ, ਭੋਲਾ ਭਾਲਾ ਬੰਦਾ ਵੀ ਸਹਿਜੇ ਹੀ ਦੇਖ ਸਕਦਾ ਵੀ ਇਹਨਾਂ ਦਾ ਗੁਰੂ ਸੁਖਬੀਰ ਬਾਦਲ ਪਰਿਵਾਰ ਹੀ ਹੈ। ਜੇ ਸੁਖਬੀਰ ਨੂੰ ਕੁਛ ਹੁੰਦਾ ਤਾਂ ਇਹ ਛੇਕ ਦੇਣਗੇ ਪੰਥ ਚੋਂ, ਬਾਕੀ ਗੁਰੂ ਗ੍ਰੰਥ ਸਾਹਿਬ ਪੰਥ 'ਚ ਸਾਰਾ ਮਰ ਜੇ, ਇਹਨਾਂ ਲਈ ਕੋਈ ਵੱਡੀ ਗੱਲ ਨਹੀਂ।